ਦੀ ਕੋਈ ਜੋ ਵੀ ਕੋਈ ਪੰਜਾਬ ਦੀ ਜਾਂ ਕੋਈ ਇਹ ਸਿੱਖਾਂ ਦੀ ਕੋਈ ਇਹ ਮਸਲਿਆਂ ਦੀ ਗੱਲ ਕਰੂਗਾ, ਉਹਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਾਊ।
ਜਿਹੜੀ ਚੰਨੀ ਜੀ ਨੇ
ਤੇ ਕਾਂਗਰਸ ਨਾਲ ਤੇ ਸਾਡਾ ਗੱਠਜੋੜ ਨਹੀਂ ਹੋ ਸਕਦਾ, ਬੀਜੇਪੀ ਨਾਲ ਹੋ ਸਕਦਾ। ਸਾਡਾ ਤੇ ਅਸੀਂ ਤੇ ਕਹਿੰਦੇ ਕਿ ਖੇਤਰੀ ਧਿਰਾਂ ਜਿਹੜੀਆਂ ਕਿ ਅਸੀਂ ਆਪਣੇ ਪੰਜਾਬ ਦੇ ਸਾਰੇ ਲੋਕਾਂ ਨੂੰ ਇਕੱਠੇ ਹੋ ਕੇ ਤੇ ਅਸੀਂ ਅੱਗੇ ਵਧ ਸਕਦੇ ਹਾਂ ਤੇ ਤਾਂ ਹੀ ਸਾਡਾ ਪੰਜਾਬ ਦੇ ਹੱਕ ਹਕੂਕਾਂ ਦੀ ਅਸੀਂ ਰਾਖੀ ਕਰ ਸਕਾਂਗੇ ਜੇ ਅਸੀਂ ਪੰਜਾਬ ਦੀ ਕੋਈ ਖੇਤਰੀ ਧਿਰ ਨੂੰ ਮਜ਼ਬੂਤ ਕਰੀਏ। ਪਾਰਟੀ ਅਜੇ ਮੇਰਾ ਖਿਆਲ ਪਾਰਟੀਆਂ ਤੇ ਬਹੁਤ ਆ। ਅਸੀਂ ਸੋਚਦੇ ਹਾਂ ਕਿ ਕੋਈ ਪੰਥ ਇਕੱਠਾ ਹੋ ਕੇ ਕੋਈ ਅਕਾਲ ਤਖਤ ਦੀ ਅਗਵਾਈ ਵਿੱਚ ਇਹ ਜਿਹੜੇ ਕਿ ਕੋਈ ਇੱਕ ਹੀ ਪਾਰਟੀ ਹੋਵੇ ਜਿਹਦੇ ਨਾਲ ਅਸੀਂ ਸਾਰੇ ਜਣੇ
ਨਹੀਂ, ਇੱਥੇ ਨਾ ਜੀ ਨਹੀਂ, ਇੱਕ
ਨਹੀਂ ਪੈਣਾ ਹੈ ਨਾ। ਡਿਸਮਿਸ, ਚਾਹੇ ਤੁਸੀਂ ਉਹਨੂੰ ਪਾਰਟੀ ਕਹਿ ਲਓ, ਕੋਈ ਫਰੰਟ ਕਹਿ ਲਓ, ਕੁਝ ਵੀ ਕਹਿ ਲਓ, ਇੱਕ ਧੜਾ ਤਾਂ ਬਣਾਉਣਾ ਹੀ ਪੈਣਾ ਹੈ ਨਾ। ਪੰਜਾਬ ਦੇ ਹਿੱਤਾਂ ਦੀ ਗੱਲ ਕਰਾਂਗੇ, ਇਸ ਤੋਂ ਬਾਅਦ ਦੀਆਂ ਗੱਲਾਂ ਪੰਜਾਬ ਦੀ ਗੱਲ।
ਐਸਜੀਪੀਸੀ
ਅਸੀਂ ਇਲੈਕਸ਼ਨ ਲੜਨ ਐਸੀ
ਨਹੀਂ, ਪਰ ਸਰਬਜੀਤ ਸਿੰਘ
ਪੂਰੇ ਜ਼ੋਰ ਨਾਲ ਪਾਰਟਿਸਿਪੇਟ ਕਰਾਂਗੇ, ਕਿਉਂਕਿ ਪਾਕਿਸਤਾਨਾਂ ਦੀ ਜਿਹੜੀ ਅਗਵਾਈ ਕਰਦੀ ਆ, ਉਹਨਾਂ ਦਾ ਪ੍ਰਬੰਧ ਕਰਦੀ ਆ, ਉਹਦੇ ਜਿਹੜਾ ਨਿਘਾਰ ਆ ਚੁੱਕਾ, ਉਹਦੇ ਚ ਅਸੀਂ ਸੋਚਦੇ ਹਾਂ ਕਿ ਸੱਚੇ ਸੁੱਚੇ ਜਿਹੜੇ ਸਬਰ ਸੰਤੋਖ ਵਾਲੇ ਲੋਕਾਂ ਨੂੰ ਅੱਗੇ ਲਿਆਂਦਾ ਜਾਣਾ ਚਾਹੀਦਾ ਕਿ ਜਿਹੜਾ ਉਹਨਾਂ ਦੀ ਸੰਸਥਾਵਾਂ ਦੀ ਜਿਹੜੀ ਵਿਸ਼ਵਾਸਯੋਗਤਾ ਦੁਬਾਰਾ ਬਹਾਲ ਕੀਤੀ ਜਾਵੇ।
ਅਸੀਂ ਦੋ ਜਣੇ
2011 ਦੇ ਵਿੱਚ
ਤਾਂ ਨਾਲ ਲੈਣਾ ਹੀ ਪੈਣਾ ਹੈ, ਤਾਂ ਹੀ ਚੱਲਾਂਗੇ ਨਾ।
ਇਹ ਕਾਰਨ ਜੀ ਆਪਣੇ ਮੇਰੇ ਖਿਆਲ ਹੈ ਸਾਡਾ ਵੇਸਲਾਪਣ ਆ ਸਾਡੇ ਸਿੱਖ ਸੰਗਤਾਂ 'ਚ ਇਸ ਚੀਜ਼ ਦੇ ਵਾਸਤੇ ਕੋਈ
ਨਹੀਂ, ਪਰ ਇੱਕ ਤੁਹਾਡੇ
ਇਹ ਪ੍ਰਕਿਰਿਆ ਨਾ, ਜਿੱਦਾਂ ਉਹਨੇ ਫੋਟੋ ਲਾਉਣੀ ਆ ਜਾਂ ਆਧਾਰ ਕਾਰਡ ਦੀ ਕਾਪੀ ਲਾਉਣੀ ਆ, ਉਹ ਜਿਹੀਆਂ ਚੀਜ਼ਾਂ ਕਿਸੇ ਵੇਲੇ ਮੌਕੇ ਤੇ ਅਵੇਲੇਬਲ ਨਹੀਂ ਹੁੰਦੀਆਂ। ਤੇ ਲੋਕ ਵੀ ਇਹ ਚੀਜ਼ ਪੁੱਛਦੇ ਆ ਕਿ ਜਦੋਂ ਕੋਈ ਆਪਾਂ ਜਾਂਦੇ ਆ, ਲੋਕਾਂ 'ਚ ਇੰਨੀ ਅਵੇਅਰਨੈਸ ਨਹੀਂ ਹੈਗੀ, ਉਹ ਕਹਿੰਦੇ ਕਿ ਸਾਨੂੰ ਵੋਟ ਬਣਾ ਕੇ ਜਾਂ ਟਪਾ ਕੇ ਕੀ ਫਾਇਦਾ ਹੋਊਗਾ। ਉਹਨਾਂ ਨੂੰ ਇਹ ਨਹੀਂ ਪਤਾ ਕਿ ਇਹ ਜਿਹੜਾ ਇਹ ਜੋ ਸਾਡਾ ਸਮਾਜ ਦੀ ਵਿਗੜਦੀ ਹਾਲਾਤ ਆ, ਉਹਦੇ 'ਚ ਇਸ ਸੰਸਥਾ ਦਾ ਬਹੁਤ ਵੱਡਾ ਇਹ ਸਮਝੋ ਇਹ ਉਹਦੀਆਂ ਕਮੀਆਂ ਦੀ ਵਜ੍ਹਾ ਨਾਲ ਜਿਹੜੀ ਸਾਡੇ ਨੌਜਵਾਨ ਨਸ਼ਿਆਂ ਵਿੱਚ ਚਲੇ ਗਈ ਆ, ਸਾਡੀਆਂ ਸਿੱਖਿਆ ਸੰਸਥਾਵਾਂ ਦਾ ਬੁਰਾ ਹਾਲ ਹੋ ਗਿਆ। ਇਹ ਸਾਰੀਆਂ ਚੀਜ਼ਾਂ ਤੇ ਮੇਰੇ ਖਿਆਲ ਕਿ ਉਹਨਾਂ
ਤੁਸੀਂ ਗੱਲ ਕੀਤੀ।